ਅੱਜ ਵੀ ਸਿੱਧੂ ਮੂਸੇਵਾਲੇ ਨੂੰ ਲੋਕ ਬਹੁਤ ਚਾਹੁੰਦੇ ਨੇ। ਅੱਜ ਵੀ ਸਿੱਧੂ ਮੂਸੇਵਾਲੇ ਦੇ ਫੈਨ ਉਹਦੇ ਗੀਤਾਂ ਦੀ ਹਮੇਸ਼ਾ ਉਡੀਕ ਕਰਦੇ ਨੇ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਗੀਤ ਆਵੇਗਾ। ਤੇ ਅੱਜ ਵੀ ਜਿਹੜੇ ਉਹਨਾਂ ਦੇ ਫੈਨ ਨੇ, ਸਿੱਧੂ ਮੂਸੇਵਾਲੇ ਦੇ ਘਰ ਉਹਨਾਂ ਦੇ ਮਾਪਿਓ ਕੋਲ ਜਾ ਕੇ ਜਾਂਦੇ ਨੇ, ਉਹਨਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਨੇ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਕੇ ਅੱਜ ਵੀ ਆਉਂਦੇ ਨੇ। ਹਾਲ ਹੀ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਅਟੈਚ ਰਿਲੀਜ਼ ਹੋਇਆ, ਜਿਸ ਨੇ 2 ਘੰਟਿਆਂ ਦੇ ਵਿੱਚ 1.4 ਮਿਲੀਅਨ ਵਿਊ ਕੰਪਲੀਟ ਕਰ ਲਿਆ। ਤੇ ਸਿੱਧੂ ਨੂੰ ਨਾ ਚਾਹੁਣ ਵਾਲੇ ਅੱਜ ਵੀ ਅਗਰ ਉਹਨਾਂ ਨੂੰ ਲੱਗਦਾ ਕਿ ਸਿੱਧੂ ਮੂਸੇਵਾਲੇ ਦਾ ਗੀਤ ਆਹ ਤਰੀਕ ਨੂੰ ਆ ਰਿਹਾ, ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹਨਾਂ ਦੇ ਮਾਤਾ ਪਿਤਾ ਵੱਲੋਂ ਸਿੱਧੂ ਦੇ ਪੇਜ ਤੇ ਪਾ ਦਿੱਤਾ ਜਾਂਦਾ ਕਿ ਇੰਨੀ ਤਰੀਕ ਨੂੰ ਨਵਾਂ ਗੀਤ ਰਿਲੀਜ਼ ਕਰਨ ਜਾ ਰਹੇ ਹਾਂ, ਤਾਂ ਲੱਗਦਾ ਕਿ ਜਿਹੜੇ ਹੋਰ ਸਿੰਗਰ ਨੇ ਉਸ ਦਿਨ ਗੀਤ ਆਪਣਾ ਨਹੀਂ ਰਿਲੀਜ਼ ਕਰਦੇ। ਤੇ ਸਿੱਧੂ ਦੇ ਫੈਨ ਆ ਜਿਹੜੇ, ਸਿੱਧੂ ਵਰਗੇ ਹੀ ਨੇ, ਹਮੇਸ਼ਾ ਚਾਹੁੰਦੇ ਨੇ, ਸਿੱਧੂ ਨੂੰ ਹਮੇਸ਼ਾ ਸਪੋਰਟ ਕਰਦੇ ਨੇ। ਚਾਹੇ ਸਿੱਧੂ ਨੂੰ ਅੱਜ ਚਲੇ ਗਏ ਨੂੰ 2 ਸਾਲ ਤੋਂ ਉੱਤੇ ਹੋ ਗਏ, ਪਰ ਅੱਜ ਵੀ ਸਿੱਧੂ ਦੇ ਨਾਲ ਪਿਆਰ, ਸਿੱਧੂ ਦੇ ਮਾਤਾ ਪਿਤਾ ਦੇ ਨਾਲ ਪਿਆਰ ਓਨਾ ਹੀ ਬਰਕਰਾਰ ਸਿੱਧੂ ਦੇ ਫੈਨ ਰੱਖੀ ਬੈਠੇ ਨੇ ਤੇ ਹਮੇਸ਼ਾ ਦੁਆ ਮੰਗਦੇ ਨੇ ਕਿ ਉਹਨਾਂ ਦੇ ਮਾਤਾ ਪਿਤਾ ਦੀ ਲੰਬੀ ਉਮਰ ਹੋਵੇ। ਛੋਟਾ ਸਿੱਧੂ ਵੀ ਆ ਗਿਆ, ਉਹਦੇ ਵੀ ਹਮੇਸ਼ਾ ਕਿ ਸਿਹਤਮੰਦ ਰਵੇ ਉਹ, ਉਹਦੇ ਲਈ ਵੀ ਹਮੇਸ਼ਾ ਦੁਆਵਾਂ ਮੰਗਦੇ ਨੇ। ਸਿੱਧੂ ਮੂਸੇਵਾਲੇ ਦਾ ਗੀਤ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਨਾਲ ਇੱਕ ਗੱਲ ਹੋਰ, ਸਿੱਧੂ ਮੂਸੇਵਾਲੇ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਅੱਜ ਵੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਸੰਘਰਸ਼ ਕਰ ਰਹੇ ਨੇ ਆਪਦੇ ਪੁੱਤ ਦਾ ਇਨਸਾਫ ਲੈਣ ਦੇ ਲਈ ਕਿ ਬਿਨਾਂ ਕਿਸੇ ਗਲਤੀ ਤੋਂ ਸਾਡੇ ਪੁੱਤ ਨੂੰ ਸਾਡੇ ਤੋਂ ਦੂਰ ਕਰ ਦਿੱਤਾ ਗਿਆ। ਸਰਕਾਰਾਂ ਵੀ ਬੇਸ਼ਰਮ ਨੇ, ਉਹਨਾਂ ਕੋਲ ਸਰਕਾਰਾਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਕੋਲ ਜਾ ਕੇ ਜ਼ਰੂਰ ਝੂਠੇ ਦਿਲਾਸੇ ਦੇ ਆਉਂਦੀਆਂ ਨੇ ਕਿ ਅਸੀਂ ਜਲਦੀ ਹੀ ਕਾਰਵਾਈ ਕਰਾਂਗੇ, ਪਰ ਹਜੇ ਤੱਕ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਕੋਲੇ ਜਾ ਕੇ ਸਰਦਾਰ ਭਗਵੰਤ ਸਿੰਘ ਨੇ ਵੀ ਕਿਹਾ ਸੀ ਕਿ ਕੈਂਸਰ ਦਾ ਵੱਡਾ ਹਸਪੀਟਲ ਮੂਸੇ ਪਿੰਡ ਬਣਵਾਵਾਂਗੇ, ਜੋ ਸਿੱਧੂ ਮੂਸੇਵਾਲੇ ਦਾ ਸੁਪਨਾ ਸੀ, ਪਰ ਲੱਗਦਾ ਨਹੀਂ ਕਿ ਉਹ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਸਕੇਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦੇ ਵਿਚਾਰ ਸਾਂਝੇ ਕਰ ਸਕਦੇ ਹੋ।